ਤੇ ਵੰਨਾ ਜੀ ਹੁਣ ਗਲਵਾਦ ਆਪਾਂ ਕਾਫੀ ਕਰ ਲਈ ਬਹੁਤਿਆਂ ਨੂੰ ਇਹ ਲੱਗਦਾ ਹੋਊਗਾ ਕਿ ਈਸੀ ਦੇ ਵਿੱਚ ਭਵਿੱਖਾ ਜਿਹੜਾ ਉਹ ਸ਼ਾਇਦ ਧੁੰਦਲਾ ਤੁਸੀਂ ਸੁਜੈਸਟ ਕੀ ਕਰਦੇ ਹੋ ਹੁਣ ਜਿਨ੍ਹਾਂ ਨੂੰ ਇਹ ਲੱਗਦਾ ਕਿ ਯਾਰ ਈਸੀ ਵਾਲਿਆਂ ਦਾ ਤਾਂ ਹੁਣ ਅੱਗੇ ਕੁਝ ਨਹੀਂ ਬਣਨਾ ਤੁਸੀਂ ਕੀ ਕਹੋਗੇ ਦੇਖਿਏ ਮੈਂ ਬਿਲਕੁਲ ਬੋਲਣਾ ਚਾਹੁੰਗੀ ਕਿ ਇਸਕੋ ਨੈਗੇਟਿਵ ਮਤ ਸੋਚੇ ਨੈਗੇਟਿਵ ਮਤ ਲੇ ਅਭੀ ਵੀ ਗ੍ਰੀਨ ਜੋ ਈਸੀ ਟੀਚਰਸ ਹੈ ਉਹ ਗ੍ਰੀਨ ਲਿਸਟ ਵਿੱਚ ਲਿਸਟਡ ਹੈ ਉਹ ਨਿਊਜ਼ੀਲੈਂਡ ਕੋਲ ਸਕਿੱਲ ਟੀਚਰਸ ਕੀ ਰਿਕੁਆਇਰਮੈਂਟ ਹੈ ये रोल का मतलब ये नहीं कि ये डिस्करेज करना चाहते हैं किसी को इस सेक्टर में आने से बिल्कुल नहीं बेसिकली इंडस्ट्री को सस्टेन करने के लिए ये रूल बनाया है कि इसी सेक्टर ऐसा ना हो कि कोलेप्स कर जाए बजट में मनी कम मिला तो और ये सिर्फ दो साल के लिए रोल है ये जो चेंजेस आए हैं सिर्फ जून 2027 तक के लिए आए हैं दूसरी चीज़ ये सिर्फ पहले साल में मैंडेट कर रहे हैं कि आपको पे पैरिटी नहीं लेना न्यूली ट्रेन टीचर्स के लिए तो अगर आपके पास आ, लंबा वीज़ा है आपके पास तो ये आप एक सिचुएशन में आप पे पैरिटी के लिए एलिजिबल हो जाएंगे जैसे ही आप पे पैरिटी के लिए एलिजिबल होते हैं आपकी प्रीवियस क्वालिफिकेशन वर्क एक्सपीरियंस सारा काउंट होगा और आप फिर रिक्वायर्ड uh, स्टेप पे सैलरी ले सकते हैं तो so नेगेटिव नहीं लें अगर आपको इंटरेस्ट है टीचिंग में डेफिनेटली टीचिंग uh, एक अच्छा ऑक्यूपेशन है लेकिन आपको फैक्ट्स पता होने चाहिए आप गलत डिसीजन नहीं लें ऐसा नहीं होना चाहिए कि आपको आधी चीज़ें पता है और आपको यहाँ आके कुछ नया पता चले जो आपको पहले पता होना चाहिए तो बोलूँगी ये कि डेफिनेटली आपका वेल रिसर्च डिसीजन होना चाहिए आपको एक्जैक्टली exactly पता होना चाहिए कि मैंने ये लिया है ये मेरा इंटरेस्ट है इसके बाद मेरा पाथ ये होगा और टीचिंग को मैं बिल्कुल नेगेटिव नहीं करना चाहती हूँ अभी भी ग्रीन लिस्ट में है टीचर्स की न्यूजीलैंड को रिक्वायरमेंट है ਆਪ ਬਿਲਕੁਲ ਰੀਕਨਸਿਡਰ ਮਤ ਕਰੇ ਆਪਣਾ ਸਟਰੀਮ ਇਹ ਸੋਚਦੇ ਹੋਏ ਕਿ ਅਬ ਟੀਚਿੰਗ ਮੇ ਰੈਜ਼ਿਡੈਂਸ ਨਹੀਂ ਹੈ ਐਸਾ ਮੈਂ ਕਹੀਂ ਕਨਵੇ ਨਹੀਂ ਕਰਨਾ ਚਾਹ ਰਹੀ ਜੀ ਸੋ ਬਿਲਕੁਲ ਜੀ ਰੈਜ਼ਿਡੈਂਸ ਪਾਥਵੇ ਹਲੇ ਵੀ ਹੈਗਾ ਗ੍ਰੀਨ ਲਿਸਟ ਹਲੇ ਵੀ ਹੈਗੀ ਆ ਸੋ ਜਿਵੇਂ ਬੰਦਾ ਜਿੰਨੇ ਦੱਸ ਹੀ ਦਿੱਤਾ ਕਿ ਈਸੀ ਦੇ ਵਿੱਚ ਜੇ ਤੁਸੀਂ ਮਾਸਟਰਸ ਦੇ ਵਿੱਚ ਮੇਰੇ ਖਿਆਲ ਨਾਲ ਸਟੱਡੀ ਕਰੋ ਉਹਦੇ ਜੀ ਥੋੜਾ ਜਿਆ ਤੁਹਾਡਾ ਜਿਹੜਾ ਦਾਇਰਾ ਉਹ ਖੁੱਲਾ ਹੋ ਜਾਂਦਾ ਜਿਹੜੀ ਚੌਬਾ ਤੁਹਾਨੂੰ ਹੋਰ ਆਸਾਨੀ ਨਾਲ ਮਿਲ ਸਕਦੀ ਆ ਤੇ ਤੁਸੀਂ ਕੀ ਜੇਕਰ ਈਸੀ ਦੇ ਵਿੱਚ ਜੌਬ ਨਹੀਂ ਕਰਦੇ ਕਿਸੇ ਹੋਰ ਪਾਸੇ ਵੀ ਤੁਹਾਨੂੰ ਜੌਬ ਆ ਜਿਹੜੀ ਮਿਲ ਸਕਦੀ ਆ ਤਾਂ ਉਹਦੇ ਚ ਜਿਹੜੇ ਤੁਹਾਡੇ ਯਾਨੀ ਕਿ ਰਸਤੇ ਕਈ ਪਾਸੇ ਨੂੰ ਖੁੱਲ੍ਹਦੇ ਮਿਲ ਜਾਂਦੇ ਆ ਤੇ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਇਹ ਨਾ ਸੋਚੋ ਕਿ ਈਸੀ ਦੇ ਵਿੱਚ ਪੀਆਰ ਆ ਜਿਹੜੀ ਹੁਣ ਨਹੀਂ ਮਿਲਣੀ ਮਿਲੂਗੀ ਪਰ ਸਮਾ ਜਿਹੜਾ ਉਹ ਜ਼ਰੂਰ ਵੱਸ ਸਕਦਾ ਜਿਵੇਂ ਆਪਾਂ ਨੂੰ ਇਹ ਲੱਗਦਾ ਸੀ ਕਿ ਮਾਸਟਰਸ ਕੀਤੀ ਹੋਈ ਆ ਤੇ 5 ਪੁਆਇੰਟ ਮਿਲ ਜਾਣੇ ਆ 1 ਸਾਲ ਦਾ ਐਕਸਪੀਰੀਅੰਸ ਆਪਾਂ ਨੂੰ ਨਾਲ ਮਿਲ ਜਾਣਾ ਈਸੀ ਦੇ ਵਿੱਚ ਕੰਮ ਕਰਕੇ ਤੇ ਸੌਖੀ ਜਿਹੜੀ ਪੀਆਰ ਆ ਉਹ ਪੈ ਜਾਊਗੀ ਸਾਲ ਤੋਂ ਬਾਅਦ ਤੇ ਪੈ ਹੁਣ ਵੀ ਸਕਦੀ ਆ ਪਰ ਗੱਲ ਉਹੀ ਕਿ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਹੁਣ ਭਾਈ ਘੱਟੋ ਘੱਟ 33-34 ਡਾਲਰ ਜਿਹੜੇ ਆਪਾਂ ਨੂੰ ਉਹ ਜ਼ਰੂਰ ਲੈਣੇ ਪੈਣੇ ਆ ਹੁਣ ਸਰਕਾਰੀ ਜਿਹੜੇ ਤੁਹਾਨੂੰ ਮਿਲਦੇ ਸੀ ਜਿਵੇਂ ਮਿਲ ਜਾਂਦੇ ਸੀ ਪਹਿਲਾਂ ਉਹ ਚੀਜ਼ ਆ ਜਿਹੜੀ ਉਹ ਨਵੇਂ ਟੀਚਰਸ ਨੂੰ ਨਹੀਂ ਮਿਲੂਗੀ ਤੇ ਉਹਦੇ ਲਈ ਹੋ ਸਕਦਾ ਤੁਸੀਂ ਆਪਣੇ ਆਪਣੇ ਸੈਂਟਰ ਵਾਲਿਆਂ ਨਾਲ ਬੈਠ ਕੇ ਗੱਲਬਾਤ ਕਰੋ ਤੇ ਗੱਲਬਾਤ ਦੇ ਵਿੱਚ ਜੇਕਰ ਤੁਹਾਨੂੰ ਮਿਲ ਜਾਂਦਾ ਤਾਂ ਵਾਕਈ ਤੁਸੀਂ ਪੀਆਰ ਜਿਹੜੀ ਪਾ ਸਕਦੇ ਹੋ ਸੋ ਬੰਦਾ ਜੀ ਆਕਰ ਦੇ ਵਿੱਚ ਆਪਾਂ ਨਰਾਸ਼ ਵੀ ਨਾ ਕਰੀਏ ਟੀਚਰਸ ਨੂੰ ਨਵੇਂਆਂ ਨੂੰ ਤੇ ਆਪਣੇ ਵੱਲੋਂ ਵੀ ਇੱਕ ਵਾਰੀ ਫੇਰ ਮਾੜੀ ਜੀ ਦੱਸ ਦੋ ਕਿ ਭਾਈ जे ती नए टीचर न्यूजीलैंड ईसी सी जा रहे हो तो पी आर सौखी पै सकती है पी आर के डेफिनेटली ऑप्शन हैं और ये एक शॉर्ट टर्म मेजर है बजट रिक्वायरमेंट की वजह से टीचिंग अभी भी स्किल्ड ऑक्यूपेशन है टीचिंग अभी भी ग्रीन लिस्ट में है और पे uh, पैरिटी हटने का मतलब ये नहीं है कि इंस्टीट्यूशंस uh, को या सेंटर्स को यह बताया दिया गया है कि आपको सैलरी देनी ही नहीं है ये उनका डिसीजन है जहां उन्हें लगता है कि टीचर्स को हायर एंड पे स्टार्ट करना है वो डेफिनेटली कर सकते हैं तो uh, ऐसा नेगेटिव बिल्कुल नहीं कर कि ऑप्शन नहीं है टीचिंग अभी भी एक बहुत ज़्यादा रिक्वायर्ड ऑक्यूपेशन है न्यूजीलैंड में ਜੀ ਸੋ ਪਹਿਲਾਂ ਹੀ ਬਹੁਤ ਸਾਰੇ ਟੀਚਰ ਸਾਡੇ ਆਸਟ੍ਰੇਲੀਆ ਵਾਲੇ ਪਾਸੇ ਨੂੰ ਰੁਕੇ ਜਿਹੜਾ ਉਹ ਕਦੀ ਬੈਠੇ ਆ ਤੇ ਬਹੁਤ ਸਾਰੇ ਚਲੇ ਗਏ ਤੇ ਇਹ ਨਾ ਹੋਵੇ ਕਿ ਇਹ ਖਬਰ ਤੋਂ ਬਾਅਦ ਹੁਣ ਬਹੁਤ ਸਾਰਿਆਂ ਨੂੰ ਇਹ ਲੱਗੇ ਕਿ ਨਹੀਂ ਯਾਰ ਚੰਗਾ ਭਵਿੱਖ ਆਸਟ੍ਰੇਲੀਆ ਜੀ ਆ ਤੇ ਨਿਊਜ਼ੀਲੈਂਡ ਵਿੱਚ ਵੀ ਭਵਿੱਖ ਤੁਹਾਡਾ ਚੰਗਾ ਹੈਗਾ ਥੋੜਾ ਜਿਹਾ ਸਮਾਂ ਜਿਹੜਾ ਜ਼ਰੂਰ ਲੱਗ ਸਕਦਾ ਕਿਉਂਕਿ ਸਰਕਾਰ ਬਜਟ ਨੂੰ ਲੈ ਕੇ ਪੈਸੇ ਨੂੰ ਲੈ ਕੇ ਉਹ ਕਹਿੰਦੇ ਹੁੰਦੇ ਘਰਾਂ 'ਚ ਵੀ ਜੇ ਤੰਗੀਆਂ ਆ ਜਾਣ ਤਾਂ ਕਈ ਵਾਰੀ ਕਈ ਖਰਚੇ ਆ ਜਿਹੜੇ ਉਹ ਕੰਟਰੋਲ ਕਰਨੇ ਪੈਂਦੇ ਆ ਸੋ ਸਰਕਾਰ ਦੀ ਵੀ ਹਾਲਤ ਇਸ ਤਰ੍ਹਾਂ ਦੀ ਹੋ ਹੈ ਜੀ तो ये सारा कुछ है, मैं भी पे एक चीज और ऐड करूँगी कि, कि अगर आप हिस्टोरिकली देखें तो न्यूजीलैंड की जो टीचिंग रजिस्ट्रेशन है ये ऑस्ट्रेलिया में एक्सेप्ट होती है और अगर हम हिस्टोरिकली देखें हमारे बहुत सारे ट्रेन टीचर्स को ऑस्ट्रेलिया अट्रैक्ट करती रहती है तो वो स्पेशली अगर हम देखें स्पेशली एज टारगेटेड न्यूजीलैंड रजिस्टर्ड टीचर्स को करते हुए बनाते हैं और जब कोई जब हम जो मैं यंगर जनरेशन की बात करें जो टीचर्स यहीं पे बड़े हुए यहीं पे पढ़े जब उनको अपनी फैमिली ग्रो करनी है घर खरीदना है लोन लेने हैं तो कई बार ही ऑस्ट्रेलिया ज्यादा अट्रैक्ट कर जाता है तो जैसे ही रजिस्ट्रेशन के बाद टीचर्स ऑस्ट्रेलिया की तरफ मूव करते रहते हैं उतनी ही वैकेंसीज न्यूजीलैंड में और क्रिएट होती भी चली जाती हैं तो चाहे कितने ही टीचर्स आ जाए एक टाइम ऐसा है कि आसपास की कंट्रीज तो अट्रैक्ट करती हैं यू नो अगर रजिस्ट्रेशन वहाँ भी अलाउ करता है जब वो कंपेरिजन कम्पारिश, करें सेविंग्स का अर्निंग्स का तो वो कंट्री बहुत ज़्यादा लेवर करती रहती है हमारे टीचर्स को वो जाते रहते हैं इस वजह से हमारी वैकेंसीज भी और क्रिएट होती चली जाती हैं जी सो बिल्कुल जी ये तो है ही जिन्हें इतने ਉਨ게 ਤੇ ਇੱਥੇ 19 ਜੋਬਸ ਆ ਜਿਹੜੀਆਂ ਉਹ ਵੱਧ ਮਿਲਣਗੀਆਂ ਵੀ ਤੇ ਬਹੁਤਾ ਨਿਰਾਸ਼ ਹੋਣ ਦੀ ਗੱਲ ਨਹੀਂ ਸਮਾਂ ਥੋੜਾ ਜ਼ਰੂਰ ਵੱਧ ਲੱਗ ਸਕਦਾ ਪਰ ਅਪਾ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਨਾਲ ਦੀ ਨਾਲ ਪੀਆਰ ਹੋ ਜਾਓਗੇ ਇਹਦੇ ਉੱਤੇ ਜੇਕਰ ਤੁਸੀਂ ਹੋਰ ਸੰਖੇਪ ਜਾਣਕਾਰੀ ਜਿਹੜੀ ਲੈਣੀ ਚਾਹੁੰਦੇ ਹੋ ਤਾਂ ਵਰਨਰ ਆਏ ਜੀ ਦੇ ਨਾਲ ਮੈਂ ਕਹੂੰਗਾ ਕਿ ਇੱਕ ਵਾਰੀ ਸੰਪਰਕ ਜ਼ਰੂਰ ਕਰੋ ਤੇ ਜੇਕਰ ਤੁਸੀਂ ਕਿਸੇ ਵੀ ਸਿਚੁਏਸ਼ਨ 'ਚੋਂ ਨਵਾਂ ਵੀਜ਼ਾ ਪਾਣਾ ਚਾਹੁੰਦੇ ਹੋ ਸੀ ਦੇ ਵਿੱਚ ਤਾਂ ਵੀ ਇੱਕ ਵਾਰੀ ਜਿਹੜੀ ਇਹਨਾਂ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਲੋ ਕਿਉਂਕਿ ਹੋ ਸਕਦਾ ਕਿ ਤੁਹਾਡੇ ਲਈ ਕੋਈ ਹੋਰ ਬੈਟਰ ਆਪਸ਼ਨ ਜਿਹੜਾ ਉਹ ਹੋਵੇ ਸੋ ਵਰਨਾ ਜੀ ਤੁਸੀਂ ਅਹਿਮ ਜਾਣਕਾਰੀ ਸਾਂਝੀ ਕੀਤੀ ਸਟੂਡੀਓ ਆਏ ਬਹੁਤ-ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਤੇ ਵੰਨਾ ਜੀ ਹੁਣ ਗਲਵਾਦ ਆਪਾਂ ਕਾਫੀ ਕਰ ਲਈ ਬਹੁਤਿਆਂ ਨੂੰ ਇਹ ਲੱਗਦਾ ਹੋਊਗਾ ਕਿ ਈਸੀ ਦੇ ਵਿੱਚ ਭਵਿੱਖਾ ਜਿਹੜਾ ਉਹ ਸ਼ਾਇਦ ਧੁੰਦਲਾ ਤੁਸੀਂ ਸੁਜੈਸਟ ਕੀ ਕਰਦੇ ਹੋ ਹੁਣ ਜਿਨ੍ਹਾਂ ਨੂੰ ਇਹ ਲੱਗਦਾ ਕਿ ਯਾਰ ਈਸੀ ਵਾਲਿਆਂ ਦਾ ਤਾਂ ਹੁਣ ਅੱਗੇ ਕੁਝ ਨਹੀਂ ਬਣਨਾ ਤੁਸੀਂ ਕੀ ਕਹੋਗੇ ਦੇਖਿਏ ਮੈਂ ਬਿਲਕੁਲ ਬੋਲਣਾ ਚਾਹੁੰਗੀ ਕਿ ਇਸਕੋ ਨੈਗੇਟਿਵ ਮਤ ਸੋਚੇ ਨੈਗੇਟਿਵ ਮਤ ਲੇ ਅਭੀ ਵੀ ਗ੍ਰੀਨ ਜੋ ਈਸੀ ਟੀਚਰਸ ਹੈ ਉਹ ਗ੍ਰੀਨ ਲਿਸਟ ਵਿੱਚ ਲਿਸਟਡ ਹੈ ਉਹ ਨਿਊਜ਼ੀਲੈਂਡ ਕੋਲ ਸਕਿੱਲ ਟੀਚਰਸ ਕੀ ਰਿਕੁਆਇਰਮੈਂਟ ਹੈ ये रोल का मतलब ये नहीं कि ये डिस्करेज करना चाहते हैं किसी को इस सेक्टर में आने से बिल्कुल नहीं बेसिकली इंडस्ट्री को सस्टेन करने के लिए ये रूल बनाया है कि इसी सेक्टर ऐसा ना हो कि कोलेप्स कर जाए बजट में मनी कम मिला तो और ये सिर्फ दो साल के लिए रोल है ये जो चेंजेस आए हैं सिर्फ जून 2027 तक के लिए आए हैं दूसरी चीज ये सिर्फ पहले साल में मैंडेट कर रहे हैं कि आपको पे पैरिटी नहीं लेना न्यूली ट्रेन टीचर्स के लिए तो अगर आपके पास Uh, लंबा वीज़ा है आपके पास तो ये आप एक सिचुएशन में आप पे पैरिटी के लिए एलिजिबल हो जाएंगे जैसे ही आप पे पैरिटी के लिए एलिजिबल होते हैं आपकी प्रीवियस क्वालिफिकेशन वर्क एक्सपीरियंस सारा काउंट होगा और आप फिर रिक्वायर्ड uh, स्टेप पे सैलरी ले सकते हैं तो so नेगेटिव नहीं लें अगर आपको इंटरेस्ट है टीचिंग में डेफिनेटली टीचिंग एक अच्छा ऑक्यूपेशन है लेकिन आपको फैक्ट्स पता होने चाहिए आप गलत डिसीजन नहीं लें ऐसा नहीं होना चाहिए कि आपको आधी चीज़ें पता है और आपको यहाँ आके कुछ नया पता चले जो आपको पहले पता होना चाहिए तो बोलूंगी ये कि डेफिनेटली आपका वेल रिसर्च डिसीजन होना चाहिए आपको एग्जैक्टली exactly पता होना चाहिए कि मैंने ये लिया है ये मेरा इंटरेस्ट है इसके बाद मेरा पाथ ये होगा और टीचिंग को मैं बिल्कुल नेगेटिव नहीं करना चाहती हूँ अभी भी ग्रीन लिस्ट में है टीचर्स की न्यूजीलैंड को रिक्वायरमेंट है आप बिल्कुल रिकनसिडर मत करें अपना स्ट्रीम ये सोचते हुए कि अब टीचिंग में रेजिडेंस नहीं है ऐसा मैं कहीं कन्वे नहीं करना चाह रही जी सो बिल्कुल जी ਰੈਜੀਡੈਂਸ ਪਾਥ ਵੀ ਹਲੇ ਵੀ ਹੈਗਾ ਗ੍ਰੀਨ ਲਿਸਟ ਹਲੇ ਵੀ ਹੈਗੀ ਆ ਸੋ ਜਿਵੇਂ ਬੰਦਾ ਜੀ ਨੇ ਦੱਸ ਹੀ ਦਿੱਤਾ ਕਿ ਈਸੀ ਦੇ ਵਿੱਚ ਜੇ ਤੁਸੀਂ ਮਾਸਟਰਸ ਦੇ ਵਿੱਚ ਮੇਰੇ ਖਿਆਲ ਨਾਲ ਸਟੱਡੀ ਕਰੋ ਉਹਦੇ ਜੀ ਥੋੜਾ ਜਿਆਦਾ ਤੁਹਾਡਾ ਜਿਹੜਾ ਦਾਇਰਾ ਉਹ ਖੁੱਲਾ ਹੋ ਜਾਂਦਾ ਜਿਹੜੀ ਚੌਬਾ ਤੁਹਾਨੂੰ ਹੋਰ ਆਸਾਨੀ ਨਾਲ ਮਿਲ ਸਕਦੀ ਆ ਤੇ ਤੁਸੀਂ ਕੀ ਜੇਕਰ ਈਸੀ ਦੇ ਵਿੱਚ ਜੌਬ ਨਹੀਂ ਕਰਦੇ ਕਿਸੇ ਹੋਰ ਪਾਸੇ ਵੀ ਤੁਹਾਨੂੰ ਜੌਬ ਆ ਜਿਹੜੀ ਮਿਲ ਸਕਦੀ ਆ ਤਾਂ ਉਹਦੇ ਜਿਹੜੇ ਤੁਹਾਡੇ ਯਾਨਕਿ ਰਸਤੇ ਕਈ ਪਾਸੇ ਨੂੰ ਕੁੱਲੇ ਮਿਲ ਜਾਂਦੇ ਆ ਤੇ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਇਹ ਨਾ ਸੋਚੋ ਕਿ ਈਸੀ ਦੇ ਵਿੱਚ ਪੀਆਰ ਆ ਜਿਹੜੀ ਹੁਣ ਨਹੀਂ ਮਿਲਣੀ ਮਿਲੂਗੀ ਪਰ ਸਮਾਂ ਜਿਹੜਾ ਉਹ ਜ਼ਰੂਰ ਬੱਦ ਸਕਦਾ ਜਿਵੇਂ ਆਪਾਂ ਨੂੰ ਇਹ ਲੱਗਦਾ ਸੀ ਕਿ ਮਾਸਟਰਸ ਕੀਤੀ ਹੋਈ ਆ ਤੇ 5 ਪੁਆਇੰਟ ਮਿਲ ਜਾਣੇ ਆ 1 ਸਾਲ ਦਾ ਐਕਸਪੀਰੀਅੰਸ ਆਪਾਂ ਨੂੰ ਨਾਲ ਮਿਲ ਜਾਣਾ ਈਸੀ ਦੇ ਵਿੱਚ ਕੰਮ ਕਰਕੇ ਤੇ ਸੌਖੀ ਜਿਹੜੀ ਪੀਆਰ ਆ ਉਹ ਬੈਜੂਗੀ ਸਾਲ ਤੋਂ ਬਾਅਦ ਤੇ ਬੈ ਹੁਣ ਵੀ ਸਕਦੀ ਆ ਪਰ ਗੱਲ ਉਹੀ ਕਿ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਹੁਣ ਭਾਈ ਘੱਟੋ ਘੱਟ 33-34 ਡਾਲਰ ਜਿਹੜੇ ਆਪਾਂ ਨੂੰ ਉਹ ਜ਼ਰੂਰ ਲੈਣੇ ਪੈਣੇ ਆ ਹੁਣ ਸਰਕਾਰੀ ਜਿਹੜੇ ਤੁਹਾਨੂੰ ਮਿਲਦੇ ਸੀ ਜਿਵੇਂ ਮਿਲ ਜਾਂਦੇ ਸੀ ਪਹਿਲਾਂ ਉਹ ਚੀਜ਼ ਆ ਜਿਹੜੀ ਉਹ ਨਵੇਂ ਟੀਚਰਸ ਨੂੰ ਨਹੀਂ ਮਿਲੂਗੀ ਤੇ ਉਹਦੇ ਲਈ ਹੋ ਸਕਦਾ ਤੁਸੀਂ ਆਪਣੇ ਆਪਣੇ ਸੈਂਟਰ ਵਾਲਿਆਂ ਨਾਲ ਬੈਠ ਕੇ ਗੱਲਬਾਤ ਕਰੋ ਤੇ ਗੱਲਬਾਤ ਦੇ ਵਿੱਚ ਜੇਕਰ ਤੁਹਾਨੂੰ ਮਿਲ ਜਾਂਦਾ ਤਾਂ ਵਾਕਈ ਤੁਸੀਂ ਪੀਆਰ ਜਿਹੜੀ ਪਾ ਸਕਦੇ ਹੋ ਸੋ ਬੰਦਾ ਜੀ ਆਕਰ ਦੇ ਵਿੱਚ ਆਪਾਂ ਨਰਾਸ਼ ਵੀ ਨਾ ਕਰੀਏ ਟੀਚਰਸ ਨੂੰ ਨਵੇਂਆਂ ਨੂੰ ਤੇ ਆਪਣੇ ਵੱਲੋਂ ਵੀ ਇੱਕ ਵਾਰੀ ਫੇਰ ਮਾੜੀ ਜੀ ਦੱਸ ਦੋ ਕਿ ਭਾਈ जे ती नए टीचर न्यूजीलैंड ईसी सी जा रहे हो तो पी आर सौखी पै सकती है पी आर के डेफिनेटली ऑप्शन हैं और ये एक शॉर्ट टर्म मेजर है बजट रिक्वायरमेंट की वजह से टीचिंग अभी भी स्किल्ड ऑक्यूपेशन है टीचिंग अभी भी ग्रीन लिस्ट में है और पे uh, पैरिटी हटने का मतलब ये नहीं है कि इंस्टीट्यूशंस uh, को या सेंटर्स को ये बताया दिया गया है कि आपको सैलरी देनी ही नहीं है ये उनका डिसीजन है जहां उन्हें लगता है कि टीचर्स को हायर एंड पे स्टार्ट करना है वो डेफिनेटली कर सकते हैं तो uh, ऐसा नेगेटिव बिल्कुल नहीं करें कि ऑप्शन नहीं है टीचिंग अभी भी एक बहुत ज़्यादा रिक्वायर्ड ऑक्यूपेशन है न्यूजीलैंड में ਜੀ ਸੋ ਪਹਿਲਾਂ ਹੀ ਬਹੁਤ ਸਾਰੇ ਟੀਚਰ ਸਾਡੇ ਆਸਟ੍ਰੇਲੀਆ ਵਾਲੇ ਪਾਸੇ ਨੂੰ ਰੁਕੇ ਜਿਹੜਾ ਉਹ ਕਦੀ ਬੈਠੇ ਆ ਤੇ ਬਹੁਤ ਸਾਰੇ ਚਲੇ ਗਏ ਤੇ ਇਹ ਨਾ ਹੋਵੇ ਕਿ ਇਹ ਖਬਰ ਤੋਂ ਬਾਅਦ ਹੁਣ ਬਹੁਤ ਸਾਰਿਆਂ ਨੂੰ ਇਹ ਲੱਗੇ ਕਿ ਨਹੀਂ ਯਾਰ ਚੰਗਾ ਭਵਿੱਖ ਆਸਟ੍ਰੇਲੀਆ ਜੀ ਆ ਤੇ ਨਿਊਜ਼ੀਲੈਂਡ ਵਿੱਚ ਵੀ ਭਵਿੱਖ ਤੁਹਾਡਾ ਚੰਗਾ ਹੈਗਾ ਥੋੜਾ ਜਿਹਾ ਸਮਾਂ ਜਿਹੜਾ ਜਰੂਰ ਲੱਗ ਸਕਦਾ ਕਿਉਂਕਿ ਸਰਕਾਰ ਬਜਟ ਨੂੰ ਲੈ ਕੇ ਪੈਸੇ ਨੂੰ ਲੈ ਕੇ ਉਹ ਕਹਿੰਦੇ ਹੁੰਦੇ ਘਰਾਂ 'ਚ ਵੀ ਜੇ ਤੰਗੀਆਂ ਆ ਜਾਣ ਤਾਂ ਕਈ ਵਾਰੀ ਕਈ ਖਰਚੇ ਆ ਜਿਹੜੇ ਉਹ ਕੰਟਰੋਲ ਕਰਨੇ ਪੈਂਦੇ ਆ ਸੋ ਸਰਕਾਰ ਦੀ ਵੀ ਹਾਲਤ ਇਸ ਤਰ੍ਹਾਂ ਦੀ ਹੋਇਆ ਜੀ तो न्यूजीलैंड कि कि तो की जो रजिस्ट्रेशन है, है और अगर हम हिस्टोरिकली देखें हमारे बहुत सारे ऑस्ट्रेलिया अट्रैक्ट करती रहती है तो वो स्पेशली अगर हम रजिस्टर्ड टीचर्स को करते हुए बनाते हैं और जब कोई जब हम जो यंगर जनरेशन की बात करें जो टीचर्स यहीं पे बड़े हुए यहीं पे पढ़े जब हमको अपनी फैमिली ग्रो करनी है घर खरीदना है लोन लेने हैं तो कई बार ही ऑस्ट्रेलिया ज़्यादा अट्रैक्ट कर जाता है तो जैसे ही रजिस्ट्रेशन के बाद टीचर्स ऑस्ट्रेलिया की तरफ मूव करते रहते हैं उतनी ही वैकेंसीज न्यूजीलैंड में और क्रिएट होती भी चली जाती है तो चाहे कितने ही टीचर्स आ जाए एक टाइम ऐसा है कि आस पास की कंट्रीज तो अट्रैक्ट करती है नो अगर रजिस्ट्रेशन वहां भी अलाउ करता है जब वो कंपेरिजन करें सेविंग्स का अर्निंग्स का ਤੋ ਉਹ ਕੰਟਰੀ ਬਹੁਤ ਜ਼ਿਆਦਾ ਲੀਅਰ ਕਰਤੀ ਰਹਤੀ ਹੈ ਸਾਡੇ ਟੀਚਰਸ ਕੋ ਉਹ ਜਾਂਦੇ ਰਹਤੇ ਹੈ ਇਸ ਵਜ੍ਹਾ ਸੇ ਸਾਡੀ ਵੈਕੈਂਸੀਜ਼ ਵੀ ਹੋਰ ਕ੍ਰੀਏਟ ਹੋਤੀ ਚਲੀ ਜਾਂਦੀ ਹੈ ਜੀ ਸੋ ਬਿਲਕੁਲ ਜੀ ਇਹ ਤਾਂ ਨਾਲ ਦੀ ਨਾਲ ਹੈ ਹੀ ਆ ਤੇ ਜਿੰਨੇ ਇੱਥੇ ਜਾਣਗੇ ਤੇ ਇੱਥੇ 19 ਜੋਬਸ ਆ ਜਿਹੜੀਆਂ ਉਹ ਵੱਧ ਮਿਲਣਗੀਆਂ ਵੀ ਤੇ ਬਹੁਤਾ ਨਿਰਾਸ਼ ਹੋਣ ਦੀ ਗੱਲ ਨਹੀਂ ਸਮਾਂ ਥੋੜਾ ਜ਼ਰੂਰ ਵੱਧ ਲੱਗ ਸਕਦਾ ਪਰ ਅਪਾ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਨਾਲ ਦੀ ਨਾਲ ਪੀਆਰ ਹੋ ਜਾਓਗੇ ਇਹਦੇ ਉੱਤੇ ਜੇਕਰ ਤੁਸੀਂ ਹੋਰ ਸੰਖੇਪ ਜਾਣਕਾਰੀ ਜਿਹੜੀ ਲੈਣੀ ਚਾਹੁੰਦੇ ਹੋ ਤਾਂ ਵਰਨਰ ਆਏ ਜੀ ਦੇ ਨਾਲ ਮੈਂ ਕਹੂੰਗਾ ਕਿ ਇੱਕ ਵਾਰੀ ਸੰਪਰਕ ਜ਼ਰੂਰ ਕਰੋ ਤੇ ਜੇਕਰ ਤੁਸੀਂ ਕਿਸੇ ਵੀ ਸਿਚੁਏਸ਼ਨ 'ਚੋਂ ਨਵਾਂ ਵੀਜ਼ਾ ਪਾਣਾ ਚਾਹੁੰਦੇ ਹੋ ਸੀ ਦੇ ਵਿੱਚ ਤਾਂ ਵੀ ਇੱਕ ਵਾਰੀ ਜਿਹੜੀ ਇਹਨਾਂ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਲਓ ਕਿਉਂਕਿ ਹੋ ਸਕਦਾ ਕਿ ਤੁਹਾਡੇ ਲਈ ਕੋਈ ਹੋਰ ਬੈਟਰ ਆਪਸ਼ਨ ਜਿਹੜਾ ਉਹ ਹੋਵੇ ਸੋ ਵਰਨਨਾ ਜੀ ਤੁਸੀਂ ਅਹਿਮ ਜਾਣਕਾਰੀ ਸਾਂਝੀ ਕੀਤੀ ਸਟੂਡੀਓ ਆਏ ਬਹੁਤ-ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਤੇ ਵੰਨਾ ਜੀ ਹੁਣ ਗਲਵਾਦ ਆਪਾਂ ਕਾਫੀ ਕਰ ਲਈ ਬਹੁਤਿਆਂ ਨੂੰ ਇਹ ਲੱਗਦਾ ਹੋਊਗਾ ਕਿ ਈਸੀ ਦੇ ਵਿੱਚ ਭਵਿੱਖਾ ਜਿਹੜਾ ਉਹ ਸ਼ਾਇਦ ਧੁੰਦਲਾ ਤੁਸੀਂ ਸੁਜੈਸਟ ਕੀ ਕਰਦੇ ਹੋ ਹੁਣ ਜਿਨ੍ਹਾਂ ਨੂੰ ਇਹ ਲੱਗਦਾ ਕਿ ਯਾਰ ਈਸੀ ਵਾਲਿਆਂ ਦਾ ਤਾਂ ਹੁਣ ਅੱਗੇ ਕੁਝ ਨਹੀਂ ਬਣਨਾ ਤੁਸੀਂ ਕੀ ਕਹੋਗੇ دیکھیں ਮੈਂ ਬਿਲਕੁਲ ਬੋਲਣਾ ਚਾਹੁੰਗੀ ਕਿ ਇਸ ਕੋ ਨੈਗੇਟਿਵ ਮਤ ਸੋਚੇ ਨੈਗੇਟਿਵ ਮਤ ਲੇ ਅਭੀ ਵੀ ਗ੍ਰੀਨ ਜੋ ਈਸੀ ਟੀਚਰਸ ਹੈ ਉਹ ਗ੍ਰੀਨ ਲਿਸਟ ਵਿੱਚ ਲਿਸਟਡ ਹੈ ਉਹ ਨਿਊਜ਼ੀਲੈਂਡ ਕੋਲ ਸਕਿੱਲ ਟੀਚਰਸ ਕੀ ਰਿਕੁਆਇਰਮੈਂਟ ਹੈ ये रोल का मतलब ये नहीं कि ये डिस्करेज करना चाहते हैं किसी को इस सेक्टर में आने से बिल्कुल नहीं बेसिकली uh, इंडस्ट्री को सस्टेन करने के लिए ये रूल बनाया है कि इसी सेक्टर ऐसा ना हो कि कोलेप्स कर जाए बजट में मनी कम मिला तो और ये सिर्फ दो साल के लिए रूल है ये जो चेंजेस आए हैं सिर्फ जून 2027 तक के लिए आए हैं दूसरी चीज़ ये सिर्फ पहले साल में मैंडेट कर रहे हैं कि आपको पे पैरिटी नहीं लेना न्यूली ट्रेन टीचर्स के लिए तो अगर आपके पास लंबा वीज़ा है आपके पास तो ये आप एक सिचुएशन में आप पे पैरिटी के लिए एलिजिबल हो जाएंगे जैसे ही आप पे पैरिटी के लिए एलिजिबल होते हैं आपकी प्रीवियस क्वालिफिकेशन वर्क एक्सपीरियंस सारा काउंट होगा और आप फिर रिक्वायर्ड uh, स्टेप पे सैलरी ले सकते हैं तो so नेगेटिव नहीं लें अगर आपको इंटरेस्ट है टीचिंग में डेफिनेटली टीचिंग एक अच्छा ऑक्यूपेशन है लेकिन आपको फैक्ट्स पता होने चाहिए आप गलत डिसीजन नहीं लें ऐसा नहीं होना चाहिए कि आपको आधी चीज़ें पता है और आपको यहाँ आके कुछ नया पता चले जो आपको पहले पता होना चाहिए तो बोलूंगी ये कि डेफिनेटली आपका वेल रिसर्च डिसीजन होना चाहिए आपको एग्जैक्टली exactly पता होना चाहिए कि मैंने ये लिया है ये मेरा इंटरेस्ट है इसके बाद मेरा पाथ ये होगा और टीचिंग को मैं बिल्कुल नेगेटिव नहीं करना चाहती हूँ अभी भी ग्रीन लिस्ट में है टीचर्स की न्यूजीलैंड को रिक्वायरमेंट है आप बिल्कुल रिकनसिडर मत करें अपना स्ट्रीम ये सोचते हुए कि अब टीचिंग में रेजिडेंस नहीं है ऐसा मैं कहीं कन्वे नहीं करना चाह रही जी सो बिल्कुल जी ਰੈਜ਼ੀਡੈਂਸ ਪਾਥ ਵੀ ਹਲੇ ਵੀ ਹੈਗਾ ਗ੍ਰੀਨ ਲਿਸਟ ਹਲੇ ਵੀ ਹੈਗੀ ਆ ਸੋ ਜਿਵੇਂ ਬੰਦਾ ਜੀ ਨੇ ਦੱਸ ਹੀ ਦਿੱਤਾ ਕਿ ਈਸੀ ਦੇ ਵਿੱਚ ਜੇ ਤੁਸੀਂ ਮਾਸਟਰਸ ਦੇ ਵਿੱਚ ਮੇਰੇ ਖਿਆਲ ਨਾਲ ਸਟੱਡੀ ਕਰੋ ਉਹਦੇ ਜੀ ਥੋੜਾ ਜਿਆਦਾ ਤੁਹਾਡਾ ਜਿਹੜਾ ਦਾਇਰਾ ਉਹ ਖੁੱਲਾ ਹੋ ਜਾਂਦਾ ਜਿਹੜੀ ਚੌਕ ਆ ਤੁਹਾਨੂੰ ਹੋਰ ਆਸਾਨੀ ਨਾਲ ਮਿਲ ਸਕਦੀ ਆ ਤੇ ਤੁਸੀਂ ਕੀ ਜੇਕਰ ਈਸੀ ਦੇ ਵਿੱਚ ਜੌਬ ਨਹੀਂ ਕਰਦੇ ਕਿਸੇ ਹੋਰ ਪਾਸੇ ਵੀ ਤੁਹਾਨੂੰ ਜੌਬ ਆ ਜਿਹੜੀ ਮਿਲ ਸਕਦੀ ਆ ਤਾਂ ਉਹਦੇ ਜਿਹੜੇ ਤੁਹਾਡੇ ਯਾਨਕਿ ਰਸਤੇ ਕਈ ਪਾਸੇ ਨੂੰ ਕੁੱਲੇ ਮਿਲ ਜਾਂਦੇ ਆ ਤੇ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਇਹ ਨਾ ਸੋਚੋ ਕਿ ਈਸੀ ਦੇ ਵਿੱਚ ਪੀਆਰ ਆ ਜਿਹੜੀ ਹੁਣ ਨਹੀਂ ਮਿਲਣੀ ਮਿਲੂਗੀ ਪਰ ਸਮਾਂ ਜਿਹੜਾ ਉਹ ਜ਼ਰੂਰ ਬੱਦ ਸਕਦਾ ਜਿਵੇਂ ਆਪਾਂ ਨੂੰ ਇਹ ਲੱਗਦਾ ਸੀ ਕਿ ਮਾਸਟਰਸ ਕੀਤੀ ਹੋਈ ਆ ਤੇ 5 ਪੁਆਇੰਟ ਮਿਲ ਜਾਣੇ ਆ 1 ਸਾਲ ਦਾ ਐਕਸਪੀਰੀਅੰਸ ਆਪਾਂ ਨੂੰ ਨਾਲ ਮਿਲ ਜਾਣਾ ਈਸੀ ਦੇ ਵਿੱਚ ਕੰਮ ਕਰਕੇ ਤੇ ਸੌਖੀ ਜਿਹੜੀ ਪੀਆਰ ਆ ਉਹ ਬੈਜੂਗੀ ਸਾਲ ਤੋਂ ਬਾਅਦ ਤੇ ਬੈ ਹੁਣ ਵੀ ਸਕਦੀ ਆ ਪਰ ਗੱਲ ਉਹੀ ਕਿ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਹੁਣ ਭਾਈ ਘੱਟੋ ਘੱਟ 33-34 ਡਾਲਰ ਜਿਹੜੇ ਆਪਾਂ ਨੂੰ ਉਹ ਜ਼ਰੂਰ ਲੈਣੇ ਪੈਣੇ ਆ ਹੁਣ ਸਰਕਾਰੀ ਜਿਹੜੇ ਤੁਹਾਨੂੰ ਮਿਲਦੇ ਸੀ ਜਿਵੇਂ ਮਿਲ ਜਾਂਦੇ ਸੀ ਪਹਿਲਾਂ ਉਹ ਚੀਜ਼ ਆ ਜਿਹੜੀ ਉਹ ਨਵੇਂ ਟੀਚਰਸ ਨੂੰ ਨਹੀਂ ਮਿਲੂਗੀ ਤੇ ਉਹਦੇ ਲਈ ਹੋ ਸਕਦਾ ਤੁਸੀਂ ਆਪਣੇ ਆਪਣੇ ਸੈਂਟਰ ਵਾਲਿਆਂ ਨਾਲ ਬੈਠ ਕੇ ਗੱਲਬਾਤ ਕਰੋ ਤੇ ਗੱਲਬਾਤ ਦੇ ਵਿੱਚ ਜੇਕਰ ਤੁਹਾਨੂੰ ਮਿਲ ਜਾਂਦਾ ਤਾਂ ਵਾਕਈ ਤੁਸੀਂ ਪੀਆਰ ਜਿਹੜੀ ਪਾ ਸਕਦੇ ਹੋ ਸੋ ਬੰਦਾ ਜੀ ਆਕਰ ਦੇ ਵਿੱਚ ਆਪਾਂ ਨਰਾਸ਼ ਵੀ ਨਾ ਕਰੀਏ ਟੀਚਰਸ ਨੂੰ ਨਵੇਂਆਂ ਨੂੰ ਤੇ ਆਪਣੇ ਵੱਲੋਂ ਵੀ ਇੱਕ ਵਾਰੀ ਫੇਰ ਮਾੜੀ ਜੀ ਦੱਸ ਦੋ ਕਿ ਭਾਈ जे ती नए टीचर न्यूजीलैंड ईसी सी जा रहे हो तो पी आर सौखी पै सकती है पी आर के डेफिनेटली ऑप्शन हैं और ये एक शॉर्ट टर्म मेजर है बजट रिक्वायरमेंट की वजह से टीचिंग अभी भी स्किल्ड ऑक्यूपेशन है टीचिंग अभी भी ग्रीन लिस्ट में है और पे uh, पैरिटी हटने का मतलब ये नहीं है कि इंस्टीट्यूशंस uh, को या सेंटर्स को ये बताया दिया गया है कि आपको सैलरी देनी ही नहीं है ये उनका डिसीजन है जहां उन्हें लगता है कि टीचर्स को हायर एंड पे स्टार्ट करना है वो डेफ़िनेटली कर सकते हैं तो uh, ऐसा नेगेटिव बिल्कुल नहीं करें कि ऑप्शन नहीं है टीचिंग अभी भी एक बहुत ज़्यादा रिक्वायर्ड ऑक्यूपेशन है न्यूजीलैंड में ਜੀ ਸੋ ਪਹਿਲਾਂ ਹੀ ਬਹੁਤ ਸਾਰੇ ਟੀਚਰ ਸਾਡੇ ਆਸਟ੍ਰੇਲੀਆ ਵਾਲੇ ਪਾਸੇ ਨੂੰ ਰੁਕੇ ਜਿਹੜਾ ਉਹ ਕਦੀ ਬੈਠੇ ਆ ਤੇ ਬਹੁਤ ਸਾਰੇ ਚਲੇ ਗਏ ਤੇ ਇਹ ਨਾ ਹੋਵੇ ਕਿ ਇਹ ਖਬਰ ਤੋਂ ਬਾਅਦ ਹੁਣ ਬਹੁਤ ਸਾਰਿਆਂ ਨੂੰ ਇਹ ਲੱਗੇ ਕਿ ਨਹੀਂ ਯਾਰ ਚੰਗਾ ਭਵਿੱਖ ਆਸਟ੍ਰੇਲੀਆ ਜੀ ਆ ਤੇ ਨਿਊਜ਼ੀਲੈਂਡ ਵਿੱਚ ਵੀ ਭਵਿੱਖ ਤੁਹਾਡਾ ਚੰਗਾ ਹੈਗਾ ਥੋੜਾ ਜਿਹਾ ਸਮਾਂ ਜਿਹੜਾ ਜਰੂਰ ਲੱਗ ਸਕਦਾ ਕਿਉਂਕਿ ਸਰਕਾਰ ਬਜਟ ਨੂੰ ਲੈ ਕੇ ਪੈਸੇ ਨੂੰ ਲੈ ਕੇ ਉਹ ਕਹਿੰਦੇ ਹੁੰਦੇ ਘਰਾਂ 'ਚ ਵੀ ਜੇ ਤੰਗੀਆਂ ਆ ਜਾਣ ਤਾਂ ਕਈ ਵਾਰੀ ਕਈ ਖਰਚੇ ਆ ਜਿਹੜੇ ਉਹ ਕੰਟਰੋਲ ਕਰਨੇ ਪੈਂਦੇ ਆ ਸੋ ਸਰਕਾਰ ਦੀ ਵੀ ਹਾਲਤ ਇਸ ਤਰ੍ਹਾਂ ਦੀ ਹੋਇਆ ਜੀ तो न्यूजीलैंड कि कि तो की जो रजिस्ट्रेशन है, है और अगर हम हिस्टोरिकली देखें हमारे बहुत सारे ऑस्ट्रेलिया अट्रैक्ट करती रहती है तो वो स्पेशली अगर हम रजिस्टर्ड टीचर्स को करते हुए बनाते हैं और जब कोई जब हम जो मैं यंगर जनरेशन की बात करें जो टीचर्स यहीं पे बड़े हुए यहीं पे पढ़े जब हमको अपनी फैमिली ग्रो करनी है घर खरीदना है लोन लेने हैं तो कई बार ही ऑस्ट्रेलिया ज़्यादा अट्रैक्ट कर जाता है तो जैसे ही रजिस्ट्रेशन के बाद टीचर्स ऑस्ट्रेलिया की तरफ मूव करते रहते हैं उतनी ही वैकेंसीज न्यूजीलैंड में और क्रिएट होती भी चली जाती है तो चाहे कितने ही टीचर्स आ जाए एक टाइम ऐसा है कि आस पास की कंट्रीज तो अट्रैक्ट करती है नो अगर रजिस्ट्रेशन वहां भी अलाउ करता है जब वो कम्पेरिश कंपेरिजन करें सेविंग्स का अर्निंग्स का ਤੋ ਉਹ ਕੰਟਰੀ ਬਹੁਤ ਜ਼ਿਆਦਾ ਲੀਅਰ ਕਰਤੀ ਰਹਤੀ ਹੈ ہمارے ਟੀਚਰਸ ਕੋ ਉਹ ਜਾਂਦੇ ਰਹਤੇ ਹੈ ਇਸ ਵਜ੍ਹਾ ਸੇ ہماری ਵੈਕੈਂਸੀਜ਼ ਵੀ ਹੋਰ ਕ੍ਰੀਏਟ ਹੋਤੀ ਚਲੀ ਜਾਂਦੀ ਹੈ ਜੀ ਸੋ ਬਿਲਕੁਲ ਜੀ ਇਹ ਤਾਂ ਨਾਲ ਦੀ ਨਾਲ ਹੈ ਹੀ ਆ ਤੇ ਜਿੰਨੇ ਇੱਥੇ ਜਾਣਗੇ ਤੇ ਇੱਥੇ 19 ਜੋਬਸ ਆ ਜਿਹੜੀਆਂ ਉਹ ਵੱਧ ਮਿਲਣਗੀਆਂ ਵੀ ਤੇ ਬਹੁਤਾ ਨਿਰਾਸ਼ ਹੋਣ ਦੀ ਗੱਲ ਨਹੀਂ ਸਮਾਂ ਥੋੜਾ ਜ਼ਰੂਰ ਵੱਧ ਲੱਗ ਸਕਦਾ ਪਰ ਅਪਾ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਨਾਲ ਦੀ ਨਾਲ ਪੀਆਰ ਹੋ ਜਾਓਗੇ ਇਹਦੇ ਉੱਤੇ ਜੇਕਰ ਤੁਸੀਂ ਹੋਰ ਸੰਖੇਪ ਜਾਣਕਾਰੀ ਜਿਹੜੀ ਲੈਣੀ ਚਾਹੁੰਦੇ ਹੋ ਤਾਂ ਵਰਨਰ ਆਏ ਜੀ ਦੇ ਨਾਲ ਮੈਂ ਕਹੂੰਗਾ ਕਿ ਇੱਕ ਵਾਰੀ ਸੰਪਰਕ ਜ਼ਰੂਰ ਕਰੋ ਤੇ ਜੇਕਰ ਤੁਸੀਂ ਕਿਸੇ ਵੀ ਸਿਚੁਏਸ਼ਨ 'ਚੋਂ ਨਵਾਂ ਵੀਜ਼ਾ ਪਾਣਾ ਚਾਹੁੰਦੇ ਹੋ ਸੀ ਦੇ ਵਿੱਚ ਤਾਂ ਵੀ ਇੱਕ ਵਾਰੀ ਜਿਹੜੀ ਇਹਨਾਂ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਲਓ ਕਿਉਂਕਿ ਹੋ ਸਕਦਾ ਕਿ ਤੁਹਾਡੇ ਲਈ ਕੋਈ ਹੋਰ ਬੈਟਰ ਆਪਸ਼ਨ ਜਿਹੜਾ ਉਹ ਹੋਵੇ ਸੋ ਵਰਨਾ ਜੀ ਤੁਸੀਂ ਅਹਿਮ ਜਾਣਕਾਰੀ ਸਾਂਝੀ ਕੀਤੀ ਸਟੂਡੀਓ ਆਏ ਬਹੁਤ-ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਤੇ ਵੰਨਾ ਜੀ ਹੁਣ ਗਲਵਾਦ ਆਪਾਂ ਕਾਫੀ ਕਰ ਲਈ ਬਹੁਤਿਆਂ ਨੂੰ ਇਹ ਲੱਗਦਾ ਹੋਊਗਾ ਕਿ ਈਸੀ ਦੇ ਵਿੱਚ ਭਵਿੱਖਾ ਜਿਹੜਾ ਉਹ ਸ਼ਾਇਦ ਧੁੰਦਲਾ ਤੁਸੀਂ ਸੁਜੈਸਟ ਕੀ ਕਰਦੇ ਹੋ ਹੁਣ ਜਿਨ੍ਹਾਂ ਨੂੰ ਇਹ ਲੱਗਦਾ ਕਿ ਯਾਰ ਈਸੀ ਵਾਲਿਆਂ ਦਾ ਤਾਂ ਹੁਣ ਅੱਗੇ ਕੁਝ ਨਹੀਂ ਬਣਨਾ ਤੁਸੀਂ ਕੀ ਕਹੋਗੇ دیکھیں ਮੈਂ ਬਿਲਕੁਲ ਬੋਲਣਾ ਚਾਹੁੰਗੀ ਕਿ ਇਸ ਕੋ ਨੈਗੇਟਿਵ ਮਤ ਸੋਚੇ ਨੈਗੇਟਿਵ ਮਤ ਲੇ ਅਭੀ ਵੀ ਗ੍ਰੀਨ ਜੋ ਈਸੀ ਟੀਚਰਸ ਹੈ ਉਹ ਗ੍ਰੀਨ ਲਿਸਟ ਵਿੱਚ ਲਿਸਟਡ ਹੈ ਉਹ ਨਿਊਜ਼ੀਲੈਂਡ ਕੋਲ ਸਕਿੱਲ ਟੀਚਰਸ ਕੀ ਰਿਕੁਆਇਰਮੈਂਟ ਹੈ ये रोल का मतलब ये नहीं कि ये डिस्करेज करना चाहते हैं किसी को इस सेक्टर में आने से बिल्कुल नहीं बेसिकली इंडस्ट्री को सस्टेन करने के लिए ये रूल बनाया है कि इसी सेक्टर ऐसा ना हो कि कोलेप्स कर जाए बजट में मनी कम मिला तो और ये सिर्फ दो साल के लिए रोल है ये जो चेंजेस आए हैं सिर्फ जून 2027 तक के लिए आए हैं दूसरी चीज़ ये सिर्फ पहले साल में मैंडेट कर रहे हैं कि आपको पे पैरिटी नहीं लेना न्यूली ट्रेन टीचर्स के लिए तो अगर आपके पास Uh, लंबा वीज़ा है आपके पास तो ये आप एक सिचुएशन में आप पे पैरिटी के लिए एलिजिबल हो जाएंगे जैसे ही आप पे पैरिटी के लिए एलिजिबल होते हैं आपकी प्रीवियस क्वालिफिकेशन वर्क एक्सपीरियंस सारा काउंट होगा और आप फिर रिक्वायर्ड uh, स्टेप पे सैलरी ले सकते हैं तो so नेगेटिव नहीं लें अगर आपको इंटरेस्ट है टीचिंग में डेफिनेटली टीचिंग एक अच्छा ऑक्यूपेशन है लेकिन आपको फैक्ट्स पता होने चाहिए आप गलत डिसीजन नहीं लें ऐसा नहीं होना चाहिए कि आपको आधी चीज़ें पता है और आपको यहाँ आके कुछ नया पता चले जो आपको पहले पता होना चाहिए तो बोलूंगी ये कि डेफिनेटली आपका वेल रिसर्च डिसीजन होना चाहिए आपको एग्जैक्टली exactly पता होना चाहिए कि मैंने ये लिया है ये मेरा इंटरेस्ट है इसके बाद मेरा पाथ ये होगा और टीचिंग को मैं बिल्कुल नेगेटिव नहीं करना चाहती हूँ अभी भी ग्रीन लिस्ट में है टीचर्स की न्यूजीलैंड को रिक्वायरमेंट है आप बिल्कुल रिकनसिडर मत करें अपना स्ट्रीम ये सोचते हुए कि अब टीचिंग में रेजिडेंस नहीं है ऐसा मैं कहीं कन्वे नहीं करना चाह रही जी सो बिल्कुल जी ਰੈਜੀਡੈਂਸ ਪਾਥ ਵੀ ਹਲੇ ਵੀ ਹੈਗਾ ਗ੍ਰੀਨ ਲਿਸਟ ਹਲੇ ਵੀ ਹੈਗੀ ਆ ਸੋ ਜਿਵੇਂ ਬੰਦਾ ਜੀ ਨੇ ਦੱਸ ਹੀ ਦਿੱਤਾ ਕਿ ਈਸੀ ਦੇ ਵਿੱਚ ਜੇ ਤੁਸੀਂ ਮਾਸਟਰਸ ਦੇ ਵਿੱਚ ਮੇਰੇ ਖਿਆਲ ਨਾਲ ਸਟੱਡੀ ਕਰੋ ਉਹਦੇ ਜੀ ਥੋੜਾ ਜਿਆਦਾ ਤੁਹਾਡਾ ਜਿਹੜਾ ਦਾਇਰਾ ਉਹ ਖੁੱਲਾ ਹੋ ਜਾਂਦਾ ਜਿਹੜੀ ਚੌਬਾ ਤੁਹਾਨੂੰ ਹੋਰ ਆਸਾਨੀ ਨਾਲ ਮਿਲ ਸਕਦੀ ਆ ਤੇ ਤੁਸੀਂ ਕੀ ਜੇਕਰ ਈਸੀ ਦੇ ਵਿੱਚ ਜੌਬ ਨਹੀਂ ਕਰਦੇ ਕਿਸੇ ਹੋਰ ਪਾਸੇ ਵੀ ਤੁਹਾਨੂੰ ਜੌਬ ਆ ਜਿਹੜੀ ਮਿਲ ਸਕਦੀ ਆ ਤਾਂ ਉਹਦੇ ਜਿਹੜੇ ਤੁਹਾਡੇ ਯਾਨਕਿ ਰਸਤੇ ਕਈ ਪਾਸੇ ਨੂੰ ਕੁੱਲੇ ਮਿਲ ਜਾਂਦੇ ਆ ਤੇ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਇਹ ਨਾ ਸੋਚੋ ਕਿ ਈਸੀ ਦੇ ਵਿੱਚ ਪੀਆਰ ਆ ਜਿਹੜੀ ਹੁਣ ਨਹੀਂ ਮਿਲਣੀ ਮਿਲੂਗੀ ਪਰ ਸਮਾਂ ਜਿਹੜਾ ਉਹ ਜ਼ਰੂਰ ਬੱਦ ਸਕਦਾ ਜਿਵੇਂ ਆਪਾਂ ਨੂੰ ਇਹ ਲੱਗਦਾ ਸੀ ਕਿ ਮਾਸਟਰਸ ਕੀਤੀ ਹੋਈ ਆ ਤੇ 5 ਪੁਆਇੰਟ ਮਿਲ ਜਾਣੇ ਆ 1 ਸਾਲ ਦਾ ਐਕਸਪੀਰੀਅੰਸ ਆਪਾਂ ਨੂੰ ਨਾਲ ਮਿਲ ਜਾਣਾ ਈਸੀ ਦੇ ਵਿੱਚ ਕੰਮ ਕਰਕੇ ਤੇ ਸੌਖੀ ਜਿਹੜੀ ਪੀਆਰ ਆ ਉਹ ਬੈਜੂਗੀ ਸਾਲ ਤੋਂ ਬਾਅਦ ਤੇ ਬੈ ਹੁਣ ਵੀ ਸਕਦੀ ਆ ਪਰ ਗੱਲ ਉਹੀ ਕਿ ਜਿਵੇਂ ਬੰਦਨਾ ਜੀ ਨੇ ਕਿਹਾ ਕਿ ਹੁਣ ਭਾਈ ਘਟੋ ਘੱਟ 30 34 ਡਾਲਰ ਜਿਹੜੇ ਆਪਾਂ ਨੂੰ ਉਹ ਜ਼ਰੂਰ ਲੈਣੇ ਪੈਣੇ ਆ ਹੁਣ ਸਰਕਾਰੀ ਜਿਹੜੇ ਤੁਹਾਨੂੰ ਮਿਲਦੇ ਸੀ ਜਿਵੇਂ ਮਿਲ ਜਾਂਦੇ ਸੀ ਪਹਿਲਾਂ ਉਹ ਚੀਜ਼ ਆ ਜਿਹੜੀ ਉਹ ਨਵੇਂ ਟੀਚਰਸ ਨੂੰ ਨਹੀਂ ਮਿਲੂਗੀ ਤੇ ਉਹਦੇ ਲਈ ਹੋ ਸਕਦਾ ਤੁਸੀਂ ਆਪਣੇ ਆਪਣੇ ਸੈਂਟਰ ਵਾਲਿਆਂ ਨਾਲ ਬੈਠ ਕੇ ਗੱਲਬਾਤ ਕਰੋ ਤੇ ਗੱਲਬਾਤ ਦੇ ਵਿੱਚ ਜੇਕਰ ਤੁਹਾਨੂੰ ਮਿਲ ਜਾਂਦਾ ਤਾਂ ਵਾਕਈ ਤੁਸੀਂ ਪੀਆਰ ਜਿਹੜੀ ਪਾ ਸਕਦੇ ਹੋ ਸੋ ਬੰਦਾ ਜੀ ਆਕਰ ਦੇ ਵਿੱਚ ਆਪਾਂ ਨਰਾਸ਼ ਵੀ ਨਾ ਕਰੀਏ ਟੀਚਰਸ ਨੂੰ ਨਵੇਂਆਂ ਨੂੰ ਤੇ ਆਪਣੇ ਵੱਲੋਂ ਵੀ ਇੱਕ ਵਾਰੀ ਫੇਰ ਮਾੜੀ ਜੀ ਦੱਸ ਦੋ ਕਿ ਭਾਈ ਜੇ ਤੁਸੀਂ ਨਵੇਂ ਟੀਚਰ ਨਿਊਜ਼ੀਲੈਂਡ ਦੇ ਵਿੱਚ ECE ਦੇ ਵਿੱਚ ਜਾ ਰਹੇ ਹੋ ਤਾਂ ਪੀਆਰ ਸੌਖੀ ਪੈ ਸਕਦੀ ਹੈ ਪੀਆਰ ਕੇ ਡੈਫੀਨਿਟਲੀ ਆਪਸ਼ਨਸ ਹੈ ਔਰ ਇਹ ਇੱਕ ਸ਼ਾਰਟ ਟਰਮ ਮੈਜਰ ਹੈ ਯੂ نو ਬਜਟ ਰਿਕੁਆਇਰਮੈਂਟ ਦੀ ਵਜ੍ਹਾ ਸੇ टीचिंग अभी भी स्किल्ड ऑक्यूपेशन है टीचिंग अभी भी ग्रीन लिस्ट में है और पे uh, पैरिटी हटने का मतलब ये नहीं है कि इंस्टीट्यूशन uh, को या सेंटर्स को ये बताया दिया गया है कि आपको सैलरी देनी ही नहीं है ये उनका डिसीजन है जहां उन्हें लगता है कि टीचर्स को हायर एंड पे स्टार्ट करना है वो डेफिनेटली कर सकते हैं तो uh, ऐसा नेगेटिव बिल्कुल नहीं करे कि ऑप्शन नहीं है टीचिंग अभी भी एक बहुत ज़्यादा रिक्वायर्ड ऑक्यूपेशन है न्यूजीलैंड में ਜੀ ਸੋ ਪਹਿਲਾਂ ਹੀ ਬਹੁਤ ਸਾਰੇ ਟੀਚਰ ਸਾਡੇ ਆਸਟ੍ਰੇਲੀਆ ਵਾਲੇ ਪਾਸੇ ਨੂੰ ਰੁਕੇ ਜਿਹੜਾ ਉਹ ਕਦੀ ਬੈਠੇ ਆ ਤੇ ਬਹੁਤ ਸਾਰੇ ਚਲੇ ਗਏ ਤੇ ਇਹ ਨਾ ਹੋਵੇ ਕਿ ਇਹ ਖਬਰ ਤੋਂ ਬਾਅਦ ਹੁਣ ਬਹੁਤ ਸਾਰਿਆਂ ਨੂੰ ਇਹ ਲੱਗੇ ਕਿ ਨਹੀਂ ਯਾਰ ਚੰਗਾ ਭਵਿੱਖ ਆਸਟ੍ਰੇਲੀਆ ਜੀ ਆ ਤੇ ਨਿਊਜ਼ੀਲੈਂਡ ਵਿੱਚ ਵੀ ਭਵਿੱਖ ਤੁਹਾਡਾ ਚੰਗਾ ਹੈਗਾ ਥੋੜਾ ਜਿਹਾ ਸਮਾਂ ਜਿਹੜਾ ਜਰੂਰ ਲੱਗ ਸਕਦਾ ਕਿਉਂਕਿ ਸਰਕਾਰ ਬਜਟ ਨੂੰ ਲੈ ਕੇ ਪੈਸੇ ਨੂੰ ਲੈ ਕੇ ਉਹ ਕਹਿੰਦੇ ਹੁੰਦੇ ਘਰਾਂ 'ਚ ਵੀ ਜੇ ਤੰਗੀਆਂ ਆ ਜਾਣ ਤਾਂ ਕਈ ਵਾਰੀ ਕਈ ਖਰਚੇ ਆ ਜਿਹੜੇ ਉਹ ਕੰਟਰੋਲ ਕਰਨੇ ਪੈਂਦੇ ਆ ਸੋ ਸਰਕਾਰ ਦੀ ਵੀ ਹਾਲਤ ਇਸ ਤਰ੍ਹਾਂ ਦੀ ਹੋਇਆ ਜੀ तो ये सारा कुछ ऐसे भी चल एक चीज़ और ऐड करूँगी कि, कि अगर आप हिस्टोरिकली देखें तो न्यूजीलैंड की जो टीचिंग रजिस्ट्रेशन है ये ऑस्ट्रेलिया में एक्सेप्ट होती है और अगर हम हिस्टोरिकली देखें हमारे बहुत सारे ट्रेन टीचर्स को ऑस्ट्रेलिया अट्रैक्ट करती रहती है तो वो स्पेशली अगर हम देखें स्पेशली एज टारगेटेड न्यूजीलैंड रजिस्टर्ड टीचर्स को करते हुए बनाते हैं और जब कोई जब हम जो मैं यंगर जनरेशन की बात करें जो टीचर्स यहीं पे बड़े हुए यहीं पे पढ़े जब उनको अपनी फैमिली ग्रो करनी है घर खरीदना है लोन लेने हैं तो कई बार ही ऑस्ट्रेलिया ज्यादा अट्रैक्ट कर जाता है तो जैसे ही रजिस्ट्रेशन के बाद टीचर्स ऑस्ट्रेलिया की तरफ मूव करते रहते हैं उतनी ही वैकेंसीज न्यूजीलैंड में और क्रिएट होती भी चली जाती है तो चाहे कितने ही टीचर्स आ जाए एक टाइम ऐसा है कि आस पास की कंट्रीज तो अट्रैक्ट करती है नो अगर रजिस्ट्रेशन वहां भी अलाउ करता है जब वो कंपेरिजन करें सेविंग्स का अर्निंग्स का ਤੋ ਉਹ ਕੰਟਰੀ ਬਹੁਤ ਜ਼ਿਆਦਾ ਲੀਅਰ ਕਰਤੀ ਰਹਤੀ ਹੈ ਸਾਡੇ ਟੀਚਰਸ ਕੋ ਉਹ ਜਾਂਦੇ ਰਹਤੇ ਹੈ ਇਸ ਵਜ੍ਹਾ ਸੇ ਸਾਡੀ ਵੈਕੈਂਸੀਜ਼ ਵੀ ਹੋਰ ਕ੍ਰੀਏਟ ਹੋਤੀ ਚਲੀ ਜਾਂਦੀ ਹੈ ਜੀ ਸੋ ਬਿਲਕੁਲ ਜੀ ਇਹ ਤਾਂ ਨਾਲ ਦੀ ਨਾਲ ਹੈ ਹੀ ਆ ਤੇ ਜਿੰਨੇ ਇੱਥੇ ਜਾਣਗੇ ਤੇ ਇੱਥੇ 19 ਜੋਬਸ ਆ ਜਿਹੜੀਆਂ ਉਹ ਵੱਧ ਮਿਲਣਗੀਆਂ ਵੀ ਤੇ ਬਹੁਤਾ ਨਿਰਾਸ਼ ਹੋਣ ਦੀ ਗੱਲ ਨਹੀਂ ਸਮਾਂ ਥੋੜਾ ਜ਼ਰੂਰ ਵੱਧ ਲੱਗ ਸਕਦਾ ਪਰ ਅਪਾਏ ਨਹੀਂ ਕਹਿ ਸਕਦੇ ਕਿ ਤੁਸੀਂ ਨਾਲ ਦੀ ਨਾਲ ਪੀਆਰ ਹੋ ਜਾਓਗੇ ਇਹਦੇ ਉੱਤੇ ਜੇਕਰ ਤੁਸੀਂ ਹੋਰ ਸੰਖੇਪ ਜਾਣਕਾਰੀ ਜੇ ਦੀ ਲੈਣੀ ਚਾਹੁੰਦੇ ਹੋ ਤਾਂ ਵਨਰ ਆਈ ਜੀ ਦੇ ਨਾਲ ਮੈਂ ਕਹੂੰਗਾ ਕਿ ਇੱਕ ਵਾਰੀ ਸੰਪਰਕ ਜ਼ਰੂਰ ਕਰੋ ਤੇ ਜੇਕਰ ਤੁਸੀਂ ਕਿਸੇ ਵੀ ਸਿਚੁਏਸ਼ਨ 'ਚੋਂ ਨਵਾਂ ਵੀਜ਼ਾ ਪਾਣਾ ਚਾਹੁੰਦੇ ਹੋ ਈਸੀ ਦੇ ਵਿੱਚ ਤਾਂ ਵੀ ਇੱਕ ਵਾਰੀ ਜਿਹੜੀ ਇਹਨਾਂ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਲੋ ਕਿਉਂਕਿ ਹੋ ਸਕਦਾ ਕਿ ਤੁਹਾਡੇ ਲਈ ਕੋਈ ਹੋਰ ਬੈਟਰ ਆਪਸ਼ਨ ਜਿਹੜਾ ਉਹ ਹੋਵੇ ਸੋ ਬੰਨਾ ਜੀ ਤੁਸੀਂ